ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਮਿਰਚਾਂ ਆਪਣੇ ਕੋਲੇ ਵੱਡੀਆਂ, ਦੇਖੋ ਮੋਟੀਆਂ ਮੋਟੀਆਂ ਮਿਰਚਾਂ, ਬਿਲਕੁਲ ਵੀ ਕੌੜੀਆਂ ਹੈ ਨਹੀਂ ਗੀਆਂ। ਤੇ ਇਹ ਅੱਜ ਆਪਾਂ ਬਣਾਵਾਂਗੇ ਭਰ ਕੇ। ਤੇ ਭਰਾਂਗੇ ਜੀ ਆਪਾਂ ਇੱਧਰ ਲਏ ਆ ਆਲੂ ਦੋ ਉਬਲੇ ਹੋਏ, ਤੇ ਇੱਧਰ ਥੋੜ੍ਹੇ ਜਿਹੇ ਆਪਾਂ ਪਿਆਜ਼ ਕੱਟੇ ਆ ਤੇ ਦੋ ਮਿਰਚਾਂ ਕੱਟੀਆਂ ਆਪਾਂ। ਤੇ ਆਪਾਂ ਨਾ ਹੁਣ ਆਪਾਂ ਮਿਰਚਾਂ ਦੇ ਵਿੱਚ ਨਾ ਚੀਰ ਪਾ ਲਾਂਗੇ, ਇਸ ਤਰ੍ਹਾਂ ਕਰਕੇ ਨਾ ਇਹਦੇ ਵਿੱਚੋਂ ਚੀਰਾ ਪਾ ਦਿਆਂਗੇ ਆਪਾਂ, ਇਸ ਤਰ੍ਹਾਂ ਕਰਕੇ। ਜੇ ਇਹਦੇ ਵਿੱਚ ਕੋਈ ਬੀਜ ਵਗੈਰਾ ਹੈਗਾ ਤਾਂ ਕੱਢ ਦਿਓ, ਇਹਦੇ ਵਿੱਚ ਬਿਲਕੁਲ ਵੀ ਹੈ ਨਹੀਂ ਗੇ, ਮਾੜੇ ਮੋਟੇ ਜਿਹੇ ਹੈਗੇ ਆ, ਉਹ ਆਪਾਂ ਕੱਢ ਦਿੰਨੇ ਆ। ਤੇ ਵੈਸੇ ਬੀਜ ਬੂਜ ਹੈ ਹੀ ਨਹੀਂ ਇਹਦੇ ਵਿੱਚ, ਦੇਖੋ ਸਾਫ਼ ਹੈ। ਇਸ ਤਰ੍ਹਾਂ ਕਰਕੇ ਨਾ ਆਪਾਂ ਚੀਰਾ ਲਾ ਲਾਂਗੇ ਇਹਨਾਂ ਦੇ, ਸਾਰੀਆਂ ਨੂੰ ਇਸ ਤਰ੍ਹਾਂ ਹੀ ਕਰਕੇ ਤਿਆਰ ਕਰ ਲਾਂਗੇ। ਬੀਜ ਇਹਦੇ ਵਿੱਚ ਵੀ ਹੈ ਨਹੀਂ ਗੇ, ਤੇ ਆਪਾਂ ਸਾਰੀਆਂ ਦੇ ਇਸ ਤਰ੍ਹਾਂ ਕਰਕੇ ਚੀਰਾ ਲਾ ਦਿੰਨੇ। ਆਪਾਂ ਨਾ ਚੀਰਾ 4-5 ਮਿਰਚਾਂ ਲਈਆਂ, ਚਾਰਾਂ ਪੰਜਾਂ ਨੂੰ ਆਪਾਂ ਚੀਰਾ ਲਾ ਲਿਆ ਤੇ ਵਿੱਚੋਂ ਬੀਜ ਵਗੈਰਾ ਹੈ ਹੀ ਨਹੀਂ, ਜੇ ਹੋਣ ਤਾਂ ਆਪਾਂ ਕੱਢ ਵੀ ਉਹਨਾਂ ਨੂੰ ਕੱਢਣੇ ਆ, ਆਪਾਂ ਬੀਜਾਂ ਨੂੰ ਵਿੱਚ ਨਹੀਂ ਰੱਖਣਾ। ਤੇ ਹੁਣ ਆਪਾਂ ਨਾ ਆਲੂਆਂ ਨੂੰ ਮੈਸ਼ ਕਰ ਲਾਂਗੇ, ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨਾਂ ਨੂੰ ਮੈਸ਼ ਕਰ ਲਾਂਗੇ। ਆਪਾਂ ਜਿਹੜਾ ਆਲੂ ਮੈਸ਼ਰ ਹੁੰਦਾ ਉਹਦੇ ਨਾਲ ਵੀ ਕਰ ਸਕਦੇ ਹਾਂ, ਮੈਂ ਚਮਚੇ ਨਾਲ ਕਰਦੀ ਹਾਂ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਮੈਸ਼ ਕਰ ਲਾਂਗੇ। ਆਲੂ ਨਾ ਆਪਾਂ ਮੈਸ਼ ਕਰਤੇ ਆ, ਤੇ ਹੁਣ ਆਪਾਂ ਇੱਧਰ ਪੈਨ ਰੱਖ ਲਿਆ, ਇਹਦੇ ਵਿੱਚ ਹੁਣ ਆਪਾਂ ਪਾ ਦਿਆਂਗੇ ਜੀਰਾ, ਤੇ ਨਾਲੇ ਪਾ ਦਿਆਂਗੇ ਪਿਆਜ਼ ਤੇ ਹਰੀਆਂ ਮਿਰਚਾਂ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਬਸ ਤੜਕਾ ਜਿਹਾ ਹੀ ਲਾਉਣਾ, ਕਿਉਂਕਿ ਆਪਣੀ ਹਲਦੀ ਹੈ, ਹਲਦੀ ਦੀ ਥੋੜ੍ਹੀ ਜਿਹੀ ਕੱਚੀ ਜਿਹੀ ਨਾ ਸਮੈਲ ਆਉਣ ਲੱਗ ਜਾਂਦੀ ਹੈ, ਉਹਦਾ ਕਰਕੇ ਆਪਾਂ ਨੂੰ ਭੁੰਨਣਾ ਪੈਂਦਾ। ਨਹੀਂ ਤਾਂ ਆਪਾਂ ਨਾ ਮਸਾਲੇ ਸਿੱਧੇ ਹੀ ਪਾ ਸਕਦੇ ਹਾਂ ਇਹਦੇ ਵਿੱਚ, ਆਲੂਆਂ ਦੇ ਵਿੱਚ ਸਿੱਧੇ ਪਾ ਕੇ ਤੇ ਆਪਾਂ ਮਿਰਚਾਂ ਭਰ ਸਕਦੇ ਹਾਂ। ਆਪਾਂ ਹੁਣ ਮਾੜਾ ਜਿਹਾ ਹੀ ਇਹਨੂੰ ਬਸ ਵੀ ਹਲਦੀ ਦਾ ਕੱਚਾਪਨ ਜਿਹਾ ਕੱਢਣਾ ਇਹਦਾ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਆਲੂ, ਜਿਹੜੇ ਮੈਸ਼ ਕਰੇ ਨਾ ਉਹ ਆਲੂ ਪਾ ਦਿਆਂਗੇ ਆਪਾਂ ਇਹਦੇ ਵਿੱਚ। ਆਲੂ ਨਾ ਆਪਾਂ ਮਸਾਲੇ 'ਚ ਮਿਕਸ ਕਰਤੇ ਆ, ਤੇ ਆਪਾਂ ਹੁਣ ਗੈਸ ਆਪਾਂ ਬੰਦ ਕਰਤਾ, ਤੇ ਹੁਣ ਆਪਾਂ ਨਾ ਮਿਰਚਾਂ ਨੂੰ ਭਰ ਲਾਂਗੇ। ਹੁਣ ਨਾ ਆਪਾਂ ਮਿਰਚਾਂ ਨੂੰ ਨਾ ਵਿੱਚੋਂ ਭਰ ਦਿਆਂਗੇ, ਆਪਾਂ ਨਾ ਨੱਪ ਨੱਪ ਕੇ ਭਰਾਂਗੇ ਇਹਨਾਂ ਨੂੰ ਮਸਾਲਾ, ਤੇ ਫਿਰ ਬਹੁਤ ਸਵਾਦ ਲੱਗਦੀਆਂ ਇਹ। ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਨਾ ਅੰਗੂਠੇ ਨਾਲ ਵਿੱਚ ਦਬਾ ਦਿਓ ਮਸਾਲਾ ਤੇ ਐਂ ਭਰ ਦਿਓ ਇਹਨਾਂ ਨੂੰ ਪੂਰਾ।
ਜਿਹੜਾ ਉੱਤੇ ਜ਼ਿਆਦਾ ਹੋਵੇ ਮਸਾਲਾ, ਉਹ ਕੱਢ ਦਿਓ ਬਾਹਰ। ਇਸ ਤਰ੍ਹਾਂ ਕਰਕੇ ਹੁਣ ਆਪਾਂ ਦੂਸਰੀ ਵੀ ਭਰ ਲਾਂਗੇ। ਆਪਾਂ ਨਾ ਸਾਰੀਆਂ ਮਿਰਚਾਂ ਭਰ ਲਈਆਂ, ਇਸ ਤਰ੍ਹਾਂ ਕਰਕੇ ਨੱਪ ਨੱਪ ਕੇ ਭਰੀਆਂ ਤੇ ਬਹੁਤ ਹੀ ਟੇਸਟੀ ਬਣਨਗੀਆਂ। ਤੇ ਜਿਹੜਾ ਮਸਾਲਾ ਬਚ ਗਿਆ ਨਾ, ਇਹ ਮੈਂ ਫਰਿੱਜ 'ਚ ਰੱਖ ਦੂੰਗੀ ਤੇ ਮੇਰੇ ਕੋਲ ਮਿਰਚਾਂ ਹੋਰ ਵੀ ਪਈਆਂ, ਉਹ ਬਾਅਦ 'ਚ ਅਸੀਂ ਬਣਾ ਕੇ ਫੇਰ ਵੀ ਖਾ ਸਕਦੇ ਹਾਂ ਆਪਾਂ। ਆਹ ਦੇਖੋ, ਹੁਣ ਮਿਰਚਾਂ ਆਪਣੀਆਂ ਗਈਆਂ ਭਰ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਇੱਧਰ ਮੇਰਾ ਪੈਨ ਰੱਖਿਆ ਹੋਇਆ। ਆਹ ਦੇਖੋ, ਇਹ 'ਚ 2-3 ਚਮਚੇ ਹੈਗੇ ਤੇਲ ਦੇ। ਤੇਲ ਆਪਾਂ ਸਰ੍ਹੋਂ ਦਾ ਪਾਇਆ ਤੇ ਮਸਾਲੇ ਮੈਂ ਤੁਹਾਨੂੰ ਦੱਸੇ ਨਹੀਂ ਕੀ ਪਾਇਆ। ਮਸਾਲੇ ਪਾਏ ਆਪਾਂ ਨਮਕ ਤੇ ਮਿਰਚ ਤੇ ਇੱਕ ਹਲਦੀ ਤੇ ਇੱਕ ਧਨੀਆ ਪਾਊਡਰ ਬਸ। ਆਪਾਂ ਮਸਾਲੇ ਕੋਈ ਬਾਹਲੇ ਨਹੀਂ ਪਾਏਗੇ, ਥੋੜ੍ਹੇ ਥੋੜ੍ਹੇ ਮਸਾਲੇ ਪਾਏ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਨਾ ਫਰਾਈ ਕਰ ਲਾਂਗੇ ਸਲੋ ਗੈਸ ਤੇ, ਥੋੜ੍ਹਾ ਜਿਹਾ ਢੱਕ ਦਿਆਂਗੇ ਆਪਾਂ। ਹੁਣ ਆਪਾਂ ਜੀ ਇਹਨੂੰ ਢੱਕ ਕੇ ਪਕਾ ਲਿਆ ਤੇ ਆਪਾਂ ਇਹਦੀ ਸਾਈਡ ਬਦਲਤੀ ਸੀਗੀ ਮੈਂ ਵਿੱਚ, ਉਹ ਤੁਹਾਨੂੰ ਮੈਂ ਵਿਖਾਈ ਨਹੀਂ ਪਹਿਲਾਂ। ਤੇ ਹੁਣ ਜਿਹੜਾ ਮਾੜਾ ਮੋਟਾ ਰਹਿ ਗਿਆ, ਇਹ ਆਪਾਂ ਹੁਣ ਨਾ ਸਾਈਡ ਬਦਲ ਬਦਲ ਕੇ ਨਾ ਇਹਨਾਂ ਨੂੰ ਭੁੰਨ ਲਾਂਗੇ ਆਪਾਂ। ਇਸ ਤਰ੍ਹਾਂ ਕਰਕੇ ਨਾ ਫਰਾਈ ਕਰ ਲਾਂਗੇ ਵਧੀਆ ਇਸ ਤਰ੍ਹਾਂ ਕਰਕੇ। ਵੈਸੇ ਤਾਂ ਸੌਫਟ ਹੋ ਹੀ ਗਈਆਂ, ਆਪਾਂ ਢੱਕ ਕੇ ਫਰਾਈ ਕਰੀਆਂ ਨਾ ਤੇ ਇਸ ਤਰ੍ਹਾਂ ਕਰਕੇ ਹੁਣ 5-4 ਮਿੰਟ ਹੋਰ ਫਰਾਈ ਕਰਾਂਗੇ, ਮਿਰਚਾਂ ਆਪਣੀਆਂ ਤਿਆਰ ਹੈ। ਆਪਾਂ ਜੀ ਢੱਕ ਕੇ ਪਕਾ ਲਈਆਂ ਤੇ ਸਾਈਡਾਂ ਵੀ ਇਹਦੀਆਂ ਪੱਕ ਗਈਆਂ, ਵਧੀਆ ਸੌਫਟ ਹੋ ਗਈਆਂ। ਹੁਣ ਆਪਾਂ ਗੈਸ ਬੰਦ ਕਰ ਦਿਆਂਗੇ ਤੇ ਹੁਣ ਆਪਾਂ ਇਹਨਾਂ ਨੂੰ ਨਾ ਬਾਹਰ ਕੱਢ ਲਾਂਗੇ। ਇਹਨਾਂ ਦੇ ਨਾਕੂ ਜੇ ਫੜ ਕੇ ਕੱਢ ਲਾਂਗੇ ਜਾਂ ਆਪਾਂ ਚਮਚ ਨਾਲ ਵੀ ਕੱਢ ਸਕਦੇ ਹਾਂ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਹਾਂਜੀ, ਆਪਣੀਆਂ ਮਿਰਚਾਂ ਭਰ ਕੇ ਬਣਾਈਆਂ ਆਪਾਂ ਤੇ ਬਹੁਤ ਵਧੀਆ ਤਿਆਰ ਹੋ ਗਈਆਂ। ਤੇ ਸਾਡੀ ਮਿਰਚਾਂ ਦੀ ਰੈਸਿਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।